ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਤੀ ਸੇਖਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ ਬਾਈ ਕੋਲ ਇੱਕ ਸੂਣ ਵਾਲੀ ਮੱਝ ਆ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਸਤਨਾਮ ਸਿੰਘ ਜੀ।
ਪਿੰਡ?
ਪਿੰਡ ਪੱਤੀ ਸੇਖਵਾਂ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਈ ਹੈ?
ਮੱਝ ਤੀਜੇ ਸੂਏ ਸੂੰਦੀ ਆ ਜੀ।
ਹਾਂਜੀ।
ਘਰ ਦੀ ਝੋਟੀ ਆ ਜੀ।
ਠੀਕ ਹੈ।
ਤੇ ਦੂਜੇ ਸੂਏ 14 ਲੀਟਰ ਦੁੱਧ ਦਿੱਤਾ ਜੀ।
ਤੇ ਦਿਨ ਕਿੰਨੇ ਬਾਕੀ ਬਈ ਯਾਰ?
ਦਿਨ ਹਫਤਾ ਰਹਿੰਦਾ ਜੀ, 17 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਆਹ 17 ਤਰੀਕ ਨੂੰ।
ਹਾਂਜੀ।
ਅੱਜ ਕਿੰਨੀ ਹੋ ਗਈ? ਅੱਜ 10।
ਅੱਜ 10 ਹੋ ਗਈ ਜੀ।
ਠੀਕ ਆ।
ਹਫਤਾ।
ਤੇ ਰੇਟ ਭਰਾ ਜਾਇਜ਼ ਆ?
ਰੇਟ ਫੋਨ ਤੇ ਹੋਊਗਾ ਜੀ।
ਰੇਟ ਫੋਨ ਤੇ ਕਰੋ।
ਹਾਂਜੀ।
ਠੀਕ ਹੈ ਜੀ। ਪੂਰੀ ਠੰਡੀ ਸੀਲ ਆ?
ਹਾਂ, ਪੂਰੀ ਠੰਡੀ ਸੀਲ ਆ ਜੀ, ਕੋਈ ਬਾਤ ਨਹੀਂ।
ਘਰ ਦੀ ਝੋਟੀ ਆਪਣੀ?
ਹਾਂਜੀ।
ਠੀਕ ਹੈ ਜੀ। ਲੋ ਭਰਾ ਚੈੱਕ ਕਰੋ ਥਣ, ਚੈੱਕ ਕਰ ਸਕਦੇ ਹੋ। ਮੂਹਰਲੇ ਛੋਟੇ ਆ, ਮਗਰਲੇ ਵੱਡੇ ਆ।
ਢਿੱਲਾਂ ਢੁੱਲਾਂ ਪਈਆਂ ਨੇ ਜੀ।
ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਲੋ ਜੀ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਤੋਰ ਦੋ ਭਰਾ। ਕੱਦ ਕਾਠ ਚੰਗਾ ਭਰਾ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ।
ਘਰ ਦੀ।
ਪਿੰਡ ਪੱਤੀ ਸੇਖਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਲਓ ਜੀ। ਬਾਈ ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਹੋਰ?
ਨੇੜੇ ਪਿੰਡ ਚੀਮਾ ਗਾ ਜੀ।
ਹਾਂਜੀ।
ਉਧਰੋਂ ਨਾਈ ਵਾਲਾ ਜੀ।
ਠੀਕ ਹੈ, ਉਧਰੋਂ ਨਾਈ ਵਾਲਾ। ਠੀਕ ਠੀਕ ਹੈ, ਇਧਰ ਬਰਨਾਲਾ ਰਹਿ ਗਿਆ ਭਰਾ।
ਉਧਰ ਬਰਨਾਲਾ ਜੀ।
ਚੈੱਕ ਕਰ ਸਕਦੇ ਹੋ। ਲੋ ਤੋਰਾ ਤਾਰਾ ਕਰਮਾਂ ਵਾਲੀ ਦਾ ਤੇ ਕੱਦ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ, ਦੇਖ ਸਕਦੇ ਹੋ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ। ਲਓ ਜੀ, ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਠੀਕ ਹੈ ਨਾ। ਲਓ ਜੀ, ਥਣ ਥੁਣ ਬਹੁਤ ਸੋਹਣੇ ਲੱਗੇ ਹੋਏ ਆ। ਠੀਕ ਹੈ ਜੀ। ਲਓ ਜੀ, ਥਣ ਤੁਹਾਨੂੰ ਦੁਬਾਰੇ ਫੇਰ ਨਿਗਾਹ ਮਰਵਾ ਨੇ ਭਰਾ। ਲਓ ਜੀ, ਬੰਨ ਦੋ ਬਾਈ, ਬੰਨ ਦੋ। ਲਓ ਜੀ, ਚੰਗਾ ਕੱਦ ਬੈੱਡ। ਲਓ ਜੀ, ਬੰਨ ਦੋ, ਬੰਨ ਦੋ, ਬੰਨ ਦੋ। ਠੀਕ ਹੈ ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.